ਸਾਧ ਸੰਗਤ, ਪਿੰਡ ਧੱਲੇਕੇ ਸੰਗਤ ਦਰਬਾਰ ਸਾਹਿਬ ਆ ਰਹੀ ਹੈ। ਸਾਧ ਸੰਗਤ ਜੀ, ਦੇਖਿਓ ਬੱਚਿਆਂ ਦੀ ਹਾਜ਼ਰੀ। ਇਹਨਾਂ ਵਿੱਚ ਬੱਚਿਆਂ ਦੀ ਬਹੁਤ ਵੱਡੀ ਹਾਜ਼ਰੀ ਹੈ। ਅੱਜ ਬੱਚਿਆਂ ਦਾ ਬਹੁਤ ਵੱਡਾ ਸਨਮਾਨ ਕੀਤਾ ਜਾ ਰਿਹਾ। ਸ਼ੁੱਕਰਵਾਰ ਪੇਪਰ ਲਏ ਸੀਗੇ। ਆਪ ਸਰਬੱਤ ਸੰਗਤਾਂ ਦੇਖਿਓ, ਬਹੁਤ ਵੱਡੀ ਹਾਜ਼ਰੀ ਸੰਗਤ ਦੀ। ਪ੍ਰਭਾਤ ਫੇਰੀਆਂ ਤਾਂ ਆਪਾਂ ਆਮ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ, ਪਰ ਆਹ ਪ੍ਰਭਾਤ ਫੇਰੀ ਪਹਿਲਾਂ ਦੇ ਪਹਿਲੀ ਦੇਖੀ ਆ ਜਿਹਦੇ ਵਿੱਚ ਬੱਚਿਆਂ ਦੀ ਬਹੁਤ ਵੱਡੀ ਹਾਜ਼ਰੀ ਹੈ। ਤਕਰੀਬਨ ਸਾਰਾ ਨਗਰ ਹੀ ਅੱਜ ਹਾਜ਼ਰੀ ਭਰ ਰਿਹਾ ਵਾ। ਬੜੀ ਮਹਾਨ ਬਖਸ਼ਿਸ਼ ਰਹਿਮਤ ਸਤਿਗੁਰੂ ਜੀ ਦੀ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਇਹ ਹੋ ਸਕਦਾ। ਪਿੰਡ ਦੇ ਨੌਜਵਾਨ ਮੂਹਰੇ ਲੱਗ ਕੇ ਇਹ ਸੇਵਾਵਾਂ ਨਿਭਾ ਰਹੇ ਆ। ਛੋਟੇ ਛੋਟੇ ਬੱਚਿਆਂ ਦੀ ਹਾਜ਼ਰੀ ਦੇਖਿਓ। ਦੇਖੋ, ਆਪ ਜੀ ਨੂੰ ਪਤਾ ਲੱਗ ਜੂਗਾ ਕਿ ਸਾਰਾ ਪਿੰਡ ਹੀ ਤਕਰੀਬਨ ਬੱਚਿਆਂ ਸਮੇਤ ਹਾਜ਼ਰੀ ਭਰ ਰਿਹਾ। ਜਿਹੜੇ ਸੇਵਾਦਾਰ ਮੂਹਰੇ ਲੱਗ ਕੇ ਇਹ ਸੇਵਾਵਾਂ ਨਿਭਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਦੇਖੀ ਚੱਲੋ, ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਹੋ ਰਹੀ ਹੈ ਸੰਗਤ ਬੱਚਿਆਂ ਸਮੇਤ। ਨੌਜਵਾਨ ਵੀਰ ਬੜੀ ਮਹਾਨ ਬਖਸ਼ਿਸ਼ ਰਹਿਮਤ ਗੁਰੂ ਸਾਹਿਬ ਜੀ ਦੀ। ਸਾਰੇ ਨਗਰਾਂ ਦੇ ਵਿੱਚ ਹੀ ਇਸ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ। ਇਸੇ ਤਰ੍ਹਾਂ ਸਾਰੇ ਨਗਰ ਇਕੱਠੇ ਹੋ ਕੇ ਸਾਡੀ ਜਨਰੇਸ਼ਨ, ਸਾਡੇ ਬੱਚਿਆਂ ਨੂੰ ਸੰਭਾਲਣ ਤਾਂ ਬੱਚੇ ਸਾਡੇ ਨਸ਼ਿਆਂ ਤੋਂ ਬਚ ਸਕਦੇ ਆ। ਸਤਿਗੁਰੂ ਜੀ ਰਹਿਮਤ ਕਰ ਕਰਨ। ਬਹੁਤ ਸਾਰੀ ਸੰਗਤ ਦੇਖੋ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਨਮਸਕਾਰ ਕਰਨ ਵਾਸਤੇ। ਅੱਜ ਬੱਚਿਆਂ ਦਾ ਸਨਮਾਨ ਵੀ ਕੀਤਾ ਜਾਣਾ, ਇਸ ਕਰਕੇ ਬਹੁਤ ਸਾਰੇ ਬੱਚੇ, ਸਾਰਾ ਤਕਰੀਬਨ ਨਗਰ ਹੀ ਹਾਜ਼ਰ ਗੁਰੂ ਸਾਹਿਬ ਦੇ ਚਰਨਾਂ ਵਿੱਚ। ਹਜੇ ਬਾਹਰ ਬਹੁਤ ਸੰਗਤ ਖੜ੍ਹੀ ਹੈ। ਬੜੀ ਮਹਾਨ ਬਖਸ਼ਿਸ਼ ਰਹਿਮਤ ਹੈ ਸਤਿਗੁਰੂ ਜੀ ਦੀ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ। ਨੌਜਵਾਨ ਵੀਰ ਜਿਹੜੇ ਮੂਹਰੇ ਲੱਗੇ ਆ, ਸੇਵਾਵਾਂ ਨਿਭਾ ਰਹੇ ਪ੍ਰਭਾਤ ਫੇਰੀਆਂ ਦੇ ਵਿੱਚ, ਉਹਨਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।